ਉਮੀਦਵਾਰੀ ਦੇ ਪੱਖ ਤੋਂ ਅਜੇ ਪੰਥਕ ਧਿਰ ਜਿਹੜੀ ਖਾਸ ਕਰਕੇ ਜਿਨ੍ਹਾਂ ਦਾ ਮੈਂਬਰ ਪਾਰਲੀਮੈਂਟ ਉੱਥੋਂ ਅਜੇ ਪਛੜ ਕੇ ਚੱਲ ਰਹੀ ਹੈ, ਕੀ ਅੱਜ ਉਹਦੇ ਤੇ ਫੈਸਲਾ ਹੋਣ ਜਾ ਰਿਹਾ? ਤੇ ਦੂਸਰਾ ਇਹਦੇ ਨਾਲੇ ਮੈਨੂੰ ਇਹ ਵੀ ਦੱਸਿਓ ਕਿ ਬਾਕੀ ਧਿਰਾਂ ਦੀ ਕਿਹੋ ਜਿਹੀ ਯੋਜਨਾ ਬੰਦੀ ਹੈ ਜੀ ਇਸ ਹਲਕੇ ਨੂੰ ਲੈ ਕੇ, ਖਾਸ ਕਰ ਹੜ੍ਹਾਂ ਦੀ ਸਥਿਤੀ ਦੇ ਬਾਵਜੂਦ ਕੋਈ ਰਣਨੀਤੀ ਹੈ ਜਾਂ ਇਦਾਂ ਹੀ ਮੈਦਾਨ 'ਚ ਖੁੱਲ੍ਹਾ ਖੇਡਣਗੇ?
ਭਾਵੇਂ ਇਲੈਕਸ਼ਨ ਤਾਂ ਬਿਹਾਰ ਦੀ ਮੇਨ ਜ਼ਿਆਦਾ ਮਤਲਬ ਦੇਸ਼ ਦੇ ਵਿੱਚ ਪ੍ਰਭਾਵਿਤ ਕਰਨ ਵਾਲੀ ਹੈ ਤੇ 8 ਹੋਰ ਬਾਈ ਇਲੈਕਸ਼ਨ ਹੈ, ਪਰ ਪੰਜਾਬੀਆਂ ਲਈ ਤਰਨਤਾਰਨ ਦੀ ਜਿਹੜੀ ਬਾਈ ਇਲੈਕਸ਼ਨ ਹੈ ਜਾਂ ਜਿਮਨੀ ਚੋਣ ਹੈ, ਇਹ ਜ਼ਿਆਦਾ ਧਿਆਨ ਗੋਚਰ ਹੈ ਤੇ ਜ਼ਿਆਦਾ ਧਿਆਨ ਇਹਦੇ ਤੇ ਕੇਂਦਰਿਤ ਪੰਜਾਬੀਆਂ ਦਾ ਹੈ। ਔਰ ਇਸੇ ਕਰਕੇ ਤੁਸੀਂ ਦੇਖੋ ਕਿ ਸਾਡੀਆਂ ਸਿਆਸੀ ਪਾਰਟੀਆਂ ਨੇ ਐਲਾਨ ਹੋਣ ਤੋਂ ਪਹਿਲਾਂ ਵੀ ਕਿੰਨਾ ਸਮਾਂ ਪਹਿਲਾਂ ਹੀ ਕੈਂਡੀਡੇਟ ਅਨਾਉਂਸ ਕਰਤੇ ਬਾਕੀ ਨੇ ਤਾਂ। ਈਵਨ ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਦਾ ਜਦੋਂ ਦਾ ਨੁਮਾਇੰਦਾ ਚਲਾ ਗਿਆ ਸੀਗਾ ਹਰਮੀਤ ਸਿੰਘ ਸੰਧੂ, ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ, ਐਕਚੁਅਲੀ ਅਕਾਲੀ ਦਲ ਦਾ ਹੀ ਕੈਂਡੀਡੇਟ ਮੰਨਿਆ ਜਾਣਾ ਚਾਹੀਦਾ ਸੀ ਰੂਟੀਨ 'ਚ ਤਾਂ, ਜੇ ਉਹ ਪਹਿਲਾਂ ਵਾਲੇ ਜੇ ਇਸੇ ਤਰੀਕੇ ਨਾਲ ਹੁੰਦਾ, ਕਿਉਂਕਿ ਲਗਾਤਾਰ ਉਹ ਦੋ ਵਾਰ ਐਮਐਲਏ ਵੀ ਰਿਹਾ ਤੇ ਬਾਕੀ ਦੀਆਂ ਚੀਜ਼ਾਂ ਅਕਾਲੀ ਦਲ ਦੇ ਨਾਲ ਉਹਦਾ ਸੰਬੰਧ, ਈਵਨ 22 ਦੀ ਇਲੈਕਸ਼ਨ ਵੀ ਉਹਨੇ ਅਕਾਲੀ ਦਲ ਤੋਂ ਹੀ ਲੜੀ ਸੀਗੀ। ਪਰ ਜਦੋਂ ਆਮ ਆਦਮੀ ਪਾਰਟੀ ਪਹਿਲਾਂ ਹੀ ਲੈ ਗਈ ਕੈਂਡੀਡੇਟ ਬਣਾ ਕੇ, ਤਾਂ ਤੁਰੰਤ ਉਸ ਖਲਾਅ ਨੂੰ ਭਰਦੇ ਹੋਏ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਇੱਕ ਉੱਥੇ ਦਾ ਲੋਕਲ ਗਰੁੱਪ ਹੈ ਤੇ ਲੋਕਲ ਗਰੁੱਪ ਨੂੰ ਨਾਲ ਸ਼ਾਮਲ ਕਰਕੇ ਉਹਨਾਂ ਦੇ ਬੀਬੀ ਸੁਖਵਿੰਦਰ ਕੌਰ ਨੂੰ ਐਲਾਨਤਾ ਨਾਮ, ਉੱਥੇ ਹੀ ਐਲਾਨਤਾ। ਇਹ ਉਹ ਤੇਜ਼ੀਆਂ ਨੇ ਜਿਹੜੀਆਂ ਤੇਜ਼ੀਆਂ 'ਚ ਨਾ ਤੁਹਾਡਾ ਪਾਰਲੀਮਾਨੀ ਬੋਰਡ, ਨਾ ਤੁਹਾਡੇ ਬਾਕੀ ਦੀਆਂ ਚੀਜ਼ਾਂ, ਕੁਝ ਨਹੀਂ ਦੇਖਿਆ, ਪ੍ਰਧਾਨਾਂ ਨੇ ਆਪੋ ਆਪਣੇ ਤਰੀਕੇ ਨਾਲ ਕੰਮ ਕਰਤਾ। ਹੁਣ ਚੀਫ ਮਿਨਿਸਟਰ ਹਰਮੀਤ ਸੰਧੂ ਦਾ ਨਾਮ ਵੀ ਐਲਾਨ ਆਏ, bjp ਨੇ ਆਪਣਾ ਪਹਿਲਾਂ ਹੀ ਐਲਾਨਤਾ ਸੀਗਾ ਹਰਜੀਤ ਸਿੰਘ ਸੰਧੂ ਨਾਮ ਦਾ ਕੈਂਡੀਡੇਟ, ਜਿਹੜਾ ਵੀ ਚਲੋ ਇਹ ਵੀ ਸਾਡਾ ਕੈਂਡੀਡੇਟ ਉਸ ਲੈਵਲ ਦੇ ਉੱਤੇ ਚੱਲੂਗਾ ਹੀ। congress ਨੇ ਵੀ ਦੇਰ ਸਵੇਰ ਜਿਹੜੀ ਸਭ ਤੋਂ ਲੇਟ ਹੋ ਜਾਂਦੀ ਹੈ, ਉਹਨੇ ਐਤਕੀ ਚੋਣ ਦੇ ਐਲਾਨ ਤੋਂ ਇੱਕ ਦਿਨ ਪਹਿਲਾਂ ਤੱਕ ਮਤਲਬ ਐਲਾਨਤਾ, ਆਪਣੇ ਜੋ ਵੀ ਉਹਨਾਂ ਦੇ ਮਤਭੇਦ ਜਾਂ ਜੋ ਵੀ ਚੀਜ਼ਾਂ ਚੱਲਦੀਆਂ ਸੀ ਇਹਦੇ ਬਾਵਜੂਦ ਉਹਨਾਂ ਨੇ। ਤੇ ਇਹ ਜਿਹੜੀ ਇੱਕ ਸਭ ਤੋਂ ਇੰਪੋਰਟੈਂਟ ਧਿਰ ਜਿਹਦੇ ਬਾਰੇ ਇਹ ਕਿਹਾ ਜਾਂਦਾ, ਉਹ ਇੰਪੋਰਟੈਂਟ ਕਾਹਦੇ ਕਰਕੇ ਬਣੀ? ਉਹ ਮਹੱਤਵਪੂਰਨ ਇਸ ਕਰਕੇ ਬਣੀ ਕਿਉਂਕਿ ਖਡੂਰ ਸਾਹਿਬ ਲੋਕ ਸਭਾ ਜਿਹੜਾ ਹਲਕਾ ਹੈ, ਉੱਥੇ ਜਦੋਂ 2024 ਦੇ ਵਿੱਚ ਚੋਣਾਂ ਹੁੰਦੀਆਂ ਨੇ ਪਾਰਲੀਮੈਂਟ ਦੀਆਂ, ਉੱਥੇ ਅਕਾਲੀ ਦਲ ਵੀ ਚ ਵੀ ਬਗਾਵਤ ਹੋ ਜਾਂਦੀ ਹੈ ਇੱਕ ਟਾਈਪ ਦੀ, ਕਿਉਂਕਿ ਆਦੇਸ਼ ਪ੍ਰਤਾਪ ਸਿੰਘ ਕੈਰੋਂ ਪਹਿਲਾਂ ਹੀ ਐਲਾਨ ਕਰ ਦਿੰਦੇ ਨੇ ਕਿ ਅਸੀਂ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਕਰਾਂਗੇ, ਔਰ ਆਦੇਸ਼ ਪ੍ਰਤਾਪ ਸਿੰਘ ਨੂੰ ਪਾਰਟੀ ਚੋਂ ਕੱਢ ਦਿੱਤਾ ਜਾਂਦਾ ਹੈ ਅਣਮਿੱਥੇ ਸਮੇਂ ਲਈ, ਮਤਲਬ ਅੱਗੇ ਲਈ। ਆਦੇਸ਼ ਪ੍ਰਤਾਪ ਕਿਹਾ ਜਾਂਦਾ ਸੀ ਕਿ ਰਿਸ਼ਤਾ ਟੁੱਟ ਗਿਆ ਜਦੋਂ ਸੁਖਬੀਰ ਸਿੰਘ ਬਾਦਲ ਦੀ ਬਹੁਤ ਨੇੜਲੀ ਰਿਸ਼ਤੇਦਾਰੀ ਹੈ ਤੇ ਉਹ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਔਰ ਆਪਣੇ ਜੀਜਾ ਜੀ ਨੂੰ, ਜਿਨ੍ਹਾਂ ਨੂੰ ਲਗਾਤਾਰ ਕੈਬਨਿਟ ਰੈਂਕ ਜਾਂ ਬਾਕੀ ਬਾਦਲ ਸਾਹਿਬ ਵੇਲੇ ਤੱਕ ਕਾਫੀ ਮਾਨਤਾ ਮਿਲਦੀ ਰਹੀ ਹੈ, ਉਹਨਾਂ ਨੂੰ ਪਾਰਟੀ ਚੋਂ ਕੱਢਣਾ ਪਿਆ ਤੇ ਕੱਢ ਦਿੱਤਾ ਗਿਆ ਉਸ ਲੈਵਲ ਦੇ ਉੱਤੇ। ਉਹ ਇੱਕ ਵੇਵ ਚੱਲੀ ਤੇ ਵੇਵ ਦੇ ਵਿੱਚ ਆ ਕੇ ਅੰਮ੍ਰਿਤਪਾਲ ਸਿੰਘ ਬਹੁਤ ਵੱਡੇ ਮਾਰਜਨ ਨਾਲ, 2 ਲੱਖ ਤੋਂ ਜ਼ਿਆਦਾ ਦੇ ਮਾਰਜਨ ਨਾਲ ਜਿੱਤ ਗਏ। ਸਗੋਂ ਉਹਨਾਂ ਦਾ ਅਸਰ ਫਰੀਦਕੋਟ ਤੇ ਵੀ ਪੈ ਗਿਆ, ਨਾਲ ਸਰਬਜੀਤ ਸਿੰਘ ਵੀ ਐਮਪੀ ਬਣ ਗਏ। ਹੁਣ ਜਦੋਂ ਬਾਈ ਇਲੈਕਸ਼ਨ ਆ ਰਹੀ ਹੈ, ਇਸ ਬਾਈ ਇਲੈਕਸ਼ਨ ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ ਲਈ ਸਭ ਤੋਂ ਬੜਾ ਚੈਲੰਜ ਹੈ ਕਿ ਸਰਕਾਰ ਲਈ ਹੁੰਦਾ ਹੈ, ਉੱਥੇ ਇਹ ਜਿਹੜੀ ਵਾਰਸ ਪੰਜਾਬ ਦੀ ਜਥੇਬੰਦੀ ਹੈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਵਾਲੀ, ਉਹਦੇ ਫਾਦਰ ਤਰਸੇਮ ਸਿੰਘ ਉਹਨੀ ਅੱਜ ਕੱਲ੍ਹ ਲੀਡ ਕਰਦੇ ਨੇ, ਉਹਦੇ ਲਈ ਵੀ ਵੱਡੀ ਚੁਣੌਤੀ ਹੈ ਕਿ ਕੀ ਇਹ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਉਹ ਔਰਾ, ਉਹ ਵਜੂਦ, ਉਹ ਭਾਵਨਾਤਮਕ ਉਹਨਾਂ ਨਾਲ ਅਟੈਚਮੈਂਟ ਉਹ ਬਰਕਰਾਰ ਹੈ ਜਾਂ ਉਹ ਨਹੀਂ ਬਰਕਰਾਰ ਹੈ। ਹੁਣ ਇਹ ਇੱਕ ਸਾਬਤ ਕਰਨ ਦਾ ਇੱਕ ਟੈਸਟ ਹੁੰਦਾ ਨਾ, ਚੋਣ ਇੱਕ ਟੈਸਟ ਹੈ ਜਿਹਦੇ ਚੋਂ ਬਾਕੀ ਵੀ ਹੋਰ ਪੈਮਾਨੇ ਹੁੰਦੇ ਨੇ, ਪਰ ਇਹ ਇੱਕ ਟੈਸਟ ਹੈ ਜਿਹਦੇ ਚੋਂ ਪਤਾ ਲੱਗਦਾ ਉਸ ਲੈਵਲ। ਇਸ ਲਈ ਇਹਨਾਂ ਤੇ ਵੀ ਪ੍ਰੈਸ਼ਰ ਬਹੁਤ ਵੱਡਾ ਹੈ ਕਿ ਕੈਂਡੀਡੇਟ ਇਹੋ ਜਿਹਾ ਦਿੱਤਾ ਜਾਏ ਜਿਹੜਾ ਕੈਂਡੀਡੇਟ ਘੱਟੋ ਘੱਟ ਜੇ ਜਿੱਤ ਵੀ ਨਹੀਂ, ਜੇ ਕੋਈ ਇਹ ਵੀ ਕਹੂਗਾ ਕਿ ਬਾਈ ਇਲੈਕਸ਼ਨ ਫਲਾਨਾ ਜਿੱਤ ਜਾਂਦਾ, ਫਲਾਨਾ ਜਿੱਤ ਜਾਂਦਾ, ਤਾਂ ਮੁਕਾਬਲਾ ਤਾਂ ਦਿਖਾਈ ਦੇਵੇ। ਹੋ ਸਕਦਾ ਜੇਕਰ ਭਾਵਨਾਤਮਕ ਕੋਈ ਚੀਜ਼ ਬਣਦੀ ਹੈ ਤਾਂ ਇਸ ਲੈਵਲ ਦੇ ਉੱਤੇ ਇੱਧਰ ਨੂੰ ਚੱਲੇ। ਔਰ ਫਿਰ ਦੂਜਾ ਅਕਾਲੀ ਦਲ ਇੱਕ ਲਈ ਜਿਹਦੇ ਲਈ ਨਵਾਂ ਆਗਾਜ਼ ਹੈ ਜੀ, ਜਿੰਨਾ ਚਿਰ ਢਾਂਚਾ ਨਹੀਂ ਸੀ ਬਣਾਇਆ, ਜਿੰਨਾ ਚਿਰ ਵਰਕਿੰਗ ਕਮੇਟੀ ਨਹੀਂ ਸੀ ਬਣਾਈ, ਪ੍ਰਧਾਨ ਨਹੀਂ ਸੀ ਚੁਣਿਆ, ਓਨਾ ਚਿਰ ਤਾਂ ਠੀਕ ਹੈ, ਪਰ ਹੁਣ ਤਾਂ ਗਿਆਨੀ ਹਰਪ੍ਰੀਤ ਸਿੰਘ ਵਾਲੇ ਅਕਾਲੀ ਦਲ ਦੇ ਲਈ ਵੀ ਇੱਕ ਚੈਲੰਜ ਤਾਂ ਹੈ ਹੀ ਹੈ ਕਿ ਕੀ ਕਰਨਗੇ ਉਹ। ਬਾਈਕਾਟ ਤਾਂ ਕਰ ਨਹੀਂ ਸਕਦੇ, ਚੋਣਾਂ 'ਚ ਖੜਾ ਕਰਨਗੇ ਬੰਦਾ ਜਾਂ ਕੋਈ ਉਸ ਲੈਵਲ ਤੇ ਕੁਝ ਹੋਰ ਗੱਲ ਕਰਨਗੇ। ਪਰ ਲਾ ਪਾ ਕੇ ਫੈਸਲੇ ਇਹੀ ਹੁੰਦੇ ਜਾ ਰਹੇ ਨੇ ਕਿ ਜਿਹੜੀ ਵਾਰਸ ਪੰਜਾਬ ਦੇ ਜਥੇਬੰਦੀ ਹੈ, ਪਾਰਟੀ ਹੈ, ਪਲੱਸ ਗਿਆਨੀ ਹਰਪ੍ਰੀਤ ਸਿੰਘ ਵਾਲਾ ਅਕਾਲੀ ਦਲ ਹੈ, ਪਲੱਸ ਯੂਨਾਈਟਿਡ ਅਕਾਲੀ ਦਲ ਹੈ ਗੁਰਦੀਪ ਸਿੰਘ ਬਠਿੰਡਾ ਉਹਨਾਂ ਵਾਲੇ, ਇਹਦੇ ਚ ਸਾਰੇ ਉਹ ਸ਼ਾਇਦ ਇੱਕ ਨਤੀਜੇ ਤੇ ਪਹੁੰਚਦੇ ਦਿਖਾਈ ਦੇ ਰਹੇ ਨੇ ਕਿ ਇੱਕ ਕਾਮਨ ਕੈਂਡੀਡੇਟ ਹੋਏ ਜਿਹੜਾ ਕਿਸੇ ਇੱਕ ਪਾਰਟੀ ਵੱਲੋਂ ਨਾ ਹੋਏ, ਵਾਰਸ ਪੰਜਾਬ ਦੀ ਪਾਰਟੀ ਵੱਲੋਂ ਵੀ ਨਾ ਹੋਏ, ਗਿਆਨੀ ਹਰਪ੍ਰੀਤ ਸਿੰਘ ਦੀ ਪਾਰਟੀ ਵੱਲੋਂ ਵੀ ਨਾ ਹੋਵੇ, ਕਿਸੇ ਨੂੰ ਉਹ ਸਾਂਝਾ ਜਿਹਾ ਕੈਂਡੀਡੇਟ ਹੋਏ ਜਿਹਦੇ ਚ ਬਾਕੀ ਬਾਦਲ ਅਕਾਲੀ ਦਲ ਦੇ ਵਿਰੋਧੀ ਜਿਹੜੇ ਦਲ ਨੇ ਜਾਂ ਜਿਹੜੀਆਂ ਧਿਰਾਂ ਨੇ ਉਹਨਾਂ ਦਾ ਕਾਮਨ ਹੋਵੇ। ਹੁਣ ਤੱਕ ਇਹ ਫਿਰ ਇੱਕ ਕਾਮਨ ਕੈਂਡੀਡੇਟ ਦੇ ਤੌਰ ਤੇ ਜਿਹੜਾ ਇੱਕ ਧਿਆਨ ਕੇਂਦਰਿਤ ਹੁੰਦਾ ਜਾ ਰਿਹਾ ਸੀ, ਜਾਂ ਪਹਿਲਾਂ ਬੀਬੀ ਪਰਮਜੀਤ ਕੌਰ ਖਾਲੜਾ ਸੀ ਜਿਹੜੇ ਜਵਾਬ ਦੇ ਗਏ, ਹੁਣ ਇਹ ਸੰਦੀਪ ਸਿੰਘ ਸੰਨੀ, ਸੰਦੀਪ ਸਿੰਘ ਸੰਨੀ ਦਾ ਕਿਉਂ ਚੱਲਿਆ ਕੰਮ, ਕਿਉਂ ਚੱਲੀ ਗੱਲ, ਉਹ ਇਸ ਕਰਕੇ ਚੱਲ ਗਈ ਜਿਹੜੀ ਤਾਂ ਪਹਿਲਾਂ ਕੱਲਾ ਸੂਰੀ ਕਤਲ ਦਾ ਮਾਮਲਾ ਸੀ ਉਹ ਇੱਕ ਅਲੱਗ ਮਾਮਲਾ ਸੀ, ਸ਼ਾਇਦ ਇਹ ਨਾ ਧਿਆਨ ਕੇਂਦਰਿਤ ਹੁੰਦਾ ਕੱਲਾ ਉਸ ਮਾਮਲੇ ਦੇ ਵਿੱਚ। ਪਰ ਉਹ ਧਿਆਨ ਕੇਂਦਰਿਤ ਕਦੋਂ ਹੋਇਆ? ਜਦੋਂ ਪਟਿਆਲਾ ਜੇਲ੍ਹ ਦੇ ਵਿੱਚ ਉਹਨਾਂ ਨੂੰ ਇੱਕ ਬੈਰਕ 'ਚ ਪੁਲਿਸ ਵਾਲਿਆਂ ਨਾਲ ਇਕੱਠੇ ਕੀਤਾ ਤੇ ਪੁਲਿਸ ਵਾਲਿਆਂ ਨਾਲ ਝਗੜਾ ਹੋਇਆ। ਉਸ ਝਗੜੇ 'ਚੋਂ ਇੱਕ ਮੁੱਦਾ ਬਣਿਆ ਕਿ ਜੇਲ੍ਹ ਅਥਾਰਟੀਜ਼ ਨੇ ਕਿਵੇਂ ਸੰਦੀਪ ਸਿੰਘ ਸੰਨੀ ਦੀ ਕੁੱਟਮਾਰ ਕੀਤੀ ਹੈ। ਜੇਲ੍ਹ ਦੇ ਬਾਹਰ ਧਰਨੇ ਲੱਗਣੇ ਸ਼ੁਰੂ ਹੋਏ, ਉਹਨਾਂ ਦਾ ਮੈਡੀਕਲ ਚੈੱਕਅਪ ਹੋਇਆ ਤੇ ਦੂਜੇ ਪਾਸੇ ਇੱਕ ਪੁਲਿਸ ਵਾਲਾ ਜਿਹੜਾ ਇੰਸਪੈਕਟਰ ਸੀਗਾ ਸੂਬਾ ਸਿੰਘ, ਜਿਨ੍ਹਾਂ ਨੂੰ ਸੂਬਾ ਸਰਹੰਦ ਕਹਿੰਦੇ ਨੇ, ਉਹ ਰਜਿੰਦਰਾ ਹਸਪਤਾਲ ਦੇ ਵਿੱਚ ਜੇਰੇ ਇਲਾਜ ਸੀ ਤੇ ਉਹਦੀ ਮੌਤ ਹੋ ਜਾਂਦੀ। ਉਹਦੇ ਨਾਲ ਇੱਕ ਪੰਥਕ ਇੱਕ ਸਟਰੀਮ ਦੇ ਵਿੱਚ ਇਹ ਗੱਲ ਗਈ ਕਿ ਜਿਹੜੇ ਬੰਦਾ ਬਹੁਤ ਸਾਰੇ ਝੂਠੇ ਪੁਲਿਸ ਮੁਕਾਬਲਿਆਂ ਲਈ ਜਾਣਿਆ ਜਾਂਦਾ, ਖਾਸ ਤੌਰ ਤੇ ਉਸ ਏਰੀਏ ਦੇ ਵਿੱਚ ਝਬਾਲ, ਕਿਉਂਕਿ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਵਿੱਚ ਉਧਰੋਂ ਆਉਂਦੇ ਨੇ ਉਹਦੇ ਪਿੰਡ, ਤੇ ਇਹ ਜਿਹੜਾ ਸੂਬਾ ਸਰਹੰਦ ਹੈ ਇਹ ਉੱਥੇ ਰਿਹਾ ਕਾਫੀ ਦੇਰ। ਉਹ ਇਸ ਕਰਕੇ ਇੱਕ ਧਿਆਨ ਕੇਂਦਰਿਤ ਕਰਕੇ ਇੱਕ ਸੰਦੀਪ ਸਿੰਘ ਦਾ ਨਾਮ ਸਭ ਤੋਂ ਜ਼ਿਆਦਾ ਉੱਭਰਨ ਲੱਗ ਗਿਆ ਕਿ ਇਹਦੇ ਨਾਲ ਇੱਕ ਇਮੋਸ਼ਨਲ, ਇੱਕ ਭਾਵਨਾਤਮਕ ਲੜਾਈ ਬਣ ਸਕਦੀ ਹੈ। ਤਾਂ ਕੁਝ ਦਿਨਾਂ ਤੋਂ ਫਿਰ ਜਦੋਂ ਤੋਂ ਇਹ ਆਫਰ ਕੀਤੀ, ਪੇਸ਼ਕਸ਼ ਕੀਤੀ ਸੰਦੀਪ ਸਿੰਘ ਸੰਨੀ, ਉਹਨਾਂ ਦਾ ਪਰਿਵਾਰ ਕੋਸ਼ਿਸ਼ ਕਰ ਰਿਹਾ ਹੈ, ਉਹਨਾਂ ਤੇ ਡਬਲ ਪ੍ਰੈਸ਼ਰ ਹਮੇਸ਼ਾ ਹੀ ਚੱਲਦਾ ਰਿਹਾ ਸਰਕਾਰ ਦੀ ਤਰਫ ਤੋਂ ਵੀ, ਅਕਾਲੀ ਦਲ ਬਾਦਲ ਦੇ ਵੀ ਕੁਝ ਨੁਮਾਇੰਦੇ, ਖਾਸ ਤੌਰ ਤੇ ਜਿਹੜੇ ਪਰਿਵਾਰ ਨਾਲ ਬਹੁਤ ਨੇੜੇ ਨੇ, ਉਹਨਾਂ ਦਾ ਵੀ, ਉਹਨਾਂ ਦੀ ਕੋਸ਼ਿਸ਼ ਕਿ ਜੇ ਉਹ ਨਾ ਲੜਨ ਤਾਂ ਚੰਗਾ ਹੈ, ਖਾਸ ਤੌਰ ਤੇ ਸੰਦੀਪ ਸਿੰਘ ਸੰਨੀ ਨਾ ਲੜੇ ਤਾਂ ਜ਼ਿਆਦਾ ਬਿਹਤਰ ਹੈ। ਹੁਣ ਇਹ ਕਿਹਾ ਜਾ ਰਿਹਾ ਕਿ ਚਲਦੇ ਚਲਦੇ ਇਹ ਸਾਰਿਆਂ ਨੇ ਪਰਿਵਾਰ ਤੇ ਛੱਡਤਾ। ਪਰਿਵਾਰ ਨੇ ਆਪਸੀ ਸਹਿਮਤੀ ਦੇ ਵਿੱਚ ਕਦੇ ਉਹਨਾਂ ਦੀ ਮਾਤਾ ਜੀ ਦਾ ਨਾਮ ਆਉਂਦਾ ਰਿਹਾ, ਮੇਨ ਤੌਰ ਤੇ ਤਾਂ ਸੰਦੀਪ ਸਿੰਘ ਸੰਨੀ ਦਾ ਹੀ ਨਾਮ ਆਉਂਦਾ ਰਿਹਾ ਕਿ ਜੇ ਉਹ ਲੜਨ ਤਾਂ ਗੱਲ ਉਸ ਲੈਵਲ ਤੇ ਹੁੰਦੀ ਹੈ, ਤੇ ਫਿਰ ਮਾਤਾ ਜੀ ਦਾ ਨਾਮ ਵੀ ਆਇਆ। ਲਾ ਪਾ ਕੇ ਕਹਿੰਦੇ ਨੇ ਪਰਿਵਾਰ ਇੱਕ ਸਹਿਮਤੀ ਤੇ ਪਹੁੰਚ ਗਿਆ। ਇਹਦੇ ਦੋ ਭਰਾ ਨੇ ਸੰਦੀਪ ਸਿੰਘ ਦੇ, ਦੋਨੋਂ ਵੱਡੇ ਨੇ ਇਹਦੇ ਨਾਲ, ਪਰ ਜਿਹੜਾ ਸਭ ਤੋਂ ਬੜਾ ਜਿਹੜਾ ਭਰਾ ਹੈ ਮਨਦੀਪ ਸਿੰਘ, ਕਿਹਾ ਜਾ ਰਿਹਾ ਕਿ ਪਰਿਵਾਰ ਨੇ ਲਗਭਗ ਇਹ ਮੈਸੇਜ ਕਲੀਅਰ ਕਰ ਲਿਆ ਕਿ ਮਨਦੀਪ ਸਿੰਘ ਇਲੈਕਸ਼ਨ ਲੜ ਲਏਗਾ ਤੇ ਇਹਦੀ ਸੰਭਾਵਨਾ ਅੱਜ ਅਨਾਉਂਸ ਹੋਣ ਦੀ ਹੈ ਨਾਮ ਦੀ। ਸੰਭਵ ਹੈ ਕਿ ਅੱਜ ਅਨਾਉਂਸ ਹੋ ਜੇ, ਕੋਈ ਖਾਸ ਅੜਚਣ ਪੈ ਜੇ ਤਾਂ ਅੱਜ ਤੋਂ ਕੱਲ੍ਹ ਹੋ ਜਾਏਗਾ। ਮਤਲਬ ਇਹ ਇੱਕ ਨਾਮ ਅਨਾਉਂਸ ਹੋਣ ਦੀ ਸੰਭਾਵਨਾ ਬਣ ਗਈ ਹੈ ਕਾਫੀ ਹੱਦ ਤੱਕ। ਔਰ ਕਿਉਂਕਿ ਇਹ ਸੋਰਸਜ ਵਾਰਸ ਪੰਜਾਬ ਦੀ ਜਥੇਬੰਦੀ ਦੇ ਵੀ ਕਨਫਰਮ ਕਰ ਰਹੇ ਨੇ, ਇਹ ਬਾਕੀ ਦੇ ਉਹਨਾਂ ਦੇ ਪਰਿਵਾਰਕ ਮੈਂਬਰ ਜਾਂ ਬਾਕੀ ਵੀ, ਕਿ ਹਾਂ ਇਹ ਤਸਦੀਕ ਕੀਤੀ ਜਾਂਦੀ ਹੈ ਕਿ ਉਹ ਕਰ ਰਹੇ ਨੇ ਕਿ ਉਹਨਾਂ ਚੋਂ ਹੋ ਸਕਦਾ। ਹੁਣ ਸਵਾਲ ਇਹ ਆਏਗਾ ਕਿ ਕੀ ਕਿਸੇ ਪਰਿਵਾਰਕ ਮੈਂਬਰ ਨੂੰ ਦੀ ਟਿਕਟ ਸੰਦੀਪ ਸਿੰਘ ਸੰਨੀ ਆਪ ਕੈਂਡੀਡੇਟ ਹੁੰਦਾ ਉਹਦੇ ਬਰਾਬਰ ਹੁੰਦੀ, ਉਹ ਇਮੋਸ਼ਨ ਉਵੇਂ ਬਣ ਪਾਏਗਾ ਜਾਂ ਕੋਈ ਫਰਕ ਰਹੇਗਾ? ਇਹ ਆਪਦੇ ਆਪ ਚ ਇੱਕ ਵੱਡੀ ਗੱਲ ਹੈ। ਇੱਕ ਤਾਂ ਖੈਰ ਇਹ ਹੈ ਕਿ ਉਹ ਪਰਿਵਾਰ ਦੇ ਐਂਗਲ ਤੋਂ ਚਲੋ ਇੱਕ ਕੰਪੇਨ ਹੁਣ ਹੋ ਗਈ, ਪੰਥਕ ਧਿਰਾਂ ਕੋਲ ਇੱਕ ਕੈਂਡੀਡੇਟ ਹੋ ਜਾਏਗਾ ਜਿਹੜੇ ਕੈਂਡੀਡੇਟ ਦੇ ਪਿੱਛੇ ਉਹ ਆਪਣੀ ਗੱਲ ਕਰਨਗੇ।
ਔਰ ਦੂਜੀ ਗੱਲ ਇਹ ਹੋਏਗੀ, ਇਹ ਮੁਕਾਬਲਾ ਆਪਸ ਚ ਸੁਖਬੀਰ ਸਿੰਘ ਬਾਦਲ ਵਾਲੇ ਅਕਾਲੀ ਦਲ ਤੇ ਪੰਥਕ ਅਕਾਲੀ ਦਲ ਦੇ ਵਿੱਚ ਦੇਖਿਆ ਜਾਊਗਾ ਇੱਕ ਲੈਵਲ ਦੇ ਉੱਤੇ ਕਿ ਸਿੱਖ ਮਾਸਜ ਜਾਂ ਸਿੱਖ ਸੈਂਟੀਮੈਂਟ ਜਿਹੜੀ ਪੰਥਕ ਸੀਟ ਕਹੀ ਜਾਂਦੀ ਹੈ, ਉਹ ਕਿੱਧਰ ਝੁਕਾਅ ਰੱਖਦਾ, ਕਿਹੜੀ ਗੱਲ ਨੂੰ ਮਤਲਬ ਉਹ ਤਵੱਜੋ ਦਿੰਦਾ। ਹਾਲਾਂਕਿ ਇਹਦੇ ਤੋਂ ਬਿਨਾਂ ਬਹੁਤ ਸਾਰੀਆਂ ਚੀਜ਼ਾਂ ਨੇ, ਪੈਸਾ, ਤੁਹਾਡਾ ਢਾਂਚਾ, ਸਟਰਕਚਰ ਜਿਹੜਾ ਬਣਿਆ ਹੁੰਦਾ ਉਹ, ਹੋਰ ਬਹੁਤ ਸਾਰੀਆਂ ਚੀਜ਼ਾਂ ਨੇ, ਤੁਹਾਡੇ ਮੁੱਦੇ ਜਿਹੜੇ ਇਲੈਕਸ਼ਨ ਨੂੰ ਪ੍ਰਭਾਵਿਤ ਕਰਦੇ ਨੇ। ਪਰ ਕੀ ਜੇ ਵੇਵ ਬਣਦੀ ਹੈ ਤਾਂ ਹੀ ਦੂਜੀ ਧਿਰ ਜਿਹਦੇ ਕੋਲ ਢਾਂਚਾ ਜਾਂ ਪੈਸੇ ਜਾਂ ਬਾਕੀ ਨਹੀਂ ਹੁੰਦਾ ਉਹਨਾਂ, ਤਾਂ ਉਹ ਕਵਰ ਕਰਦੀ ਹੈ ਬਾਕੀ ਚੀਜ਼ਾਂ ਨੂੰ, ਨਹੀਂ ਉਹ ਮੁਸ਼ਕਲ ਹੋ ਜਾਂਦਾ। ਖੈਰ, ਹੁਣ 5 ਕੈਂਡੀਡੇਟ ਹੋਣਗੇ ਮੈਦਾਨ 'ਚ ਅੱਜ ਤੋਂ ਬਾਅਦ ਜੇਕਰ ਇਹ ਕਿਹਾ ਜਾਂਦਾ, ਉਹਦੇ 'ਚ ਆਮ ਆਦਮੀ ਪਾਰਟੀ ਨੇ ਆਪਣੀ ਸਰਕਾਰੀ ਬਲਬੂਤੇ ਦੇ ਉੱਤੇ ਕੰਪੇਨ ਸਟਾਰਟ ਕਰ ਦਿੱਤੀ ਹੈ, ਕੁਝ ਉੱਥੇ ਦੇ ਡਿਵੈਲਪਮੈਂਟ ਦੇ ਕੰਮਾਂ ਦੇ ਮਾਮਲੇ 'ਚ, ਬਾਕੀ ਦੇ। ਦੂਜਾ ਇਹ ਕਿਹਾ ਜਾ ਰਿਹਾ ਕਿ ਜਿਹੜਾ ਹਰਮੀਤ ਸੰਧੂ ਹੈ, ਉਹਦੀ ਆਪਣੀ ਪਰਸਨਲ ਵੋਟ ਵੀ ਹੈ ਜੀ, ਇੰਨੇ ਚਿਰ ਤੋਂ ਲੜਦਾ ਆ ਰਿਹਾ ਹੈ, ਇਸ ਲਈ ਆਮ ਆਦਮੀ ਪਾਰਟੀ ਨੇ ਤਾਂ ਜਿਹੜੇ ਇੱਕ ਕੈਂਡੀਡੇਟਾਂ ਦਾ ਸਵਾਲ ਹੈ, ਕੈਂਡੀਡੇਟ ਤਾਂ ਆਲੇ ਦੁਆਲੇ ਲਿਆਂਦੇ ਹੋਏ ਨੇ, ਇਹਨਾਂ ਨੇ ਵੀ ਬੀਬੀ ਆਲੇ ਦੁਆਲੇ ਲਿਆਂਦੀ, ਉਹਨਾਂ ਨੇ ਵੀ ਕੈਂਡੀਡੇਟ ਹਰਮੀਤ ਸਿੰਘ ਸੰਧੂ ਅਕਾਲੀ ਦਲ ਦਾ ਲਿਆਂਦਾ। ਹੁਣ ਕੋਈ ਇਹੋ ਜਿਹੀ ਗੱਲ ਤਾਂ ਹੈ ਨਹੀਂ ਕਿ ਮੇਰਾ ਵਲੰਟੀਅਰ, ਮੇਰਾ ਕੰਮ, ਮੇਰੀ ਕੋਈ ਇਹ ਗੱਲ ਲੜ ਰਹੇ ਨੇ। ਹੁਣ ਇਹਦੇ 'ਚ ਜ਼ੋਰ ਅਜਮਾਈ ਹੋਣੀ ਹੈ, ਮੁੱਦੇ ਕਿਹੜੇ ਰਹਿਣ ਵਾਲੇ ਨੇ ਤਰਨ ਤਾਰਨ ਦੇ ਮਾਮਲੇ 'ਚ, ਇਹ ਬਹੁਤ ਬੜੀ ਇੱਕ ਗੱਲ ਹੋਏਗੀ। ਕੀ ਮਤਲਬ ਸੰਦੀਪ ਸਿੰਘ ਦੇ ਭਰਾ ਦੇ ਆਉਣ ਤੋਂ ਬਾਅਦ ਤਾਂ ਇੱਕ ਤਾਂ ਇਹੀ ਹੋਏਗਾ ਕਿ ਪੰਥ ਨੂੰ ਕਿਹੋ ਜਿਹੀ ਲੀਡਰਸ਼ਿਪ ਚਾਹੀਦੀ ਹੈ। ਮੇਰੇ ਖਿਆਲ ਇਹੋ ਜਿਹਾ ਮੁੱਦੇ, ਪੰਥਕ ਮੁੱਦੇ ਵੀ ਹੋਣਗੇ ਜਿਹਦੇ ਚੋਂ ਸਾਰੀਆਂ ਚੀਜ਼ਾਂ ਪੁਰਾਣੀਆਂ ਫਿਰ ਦੁਬਾਰਾ ਸਾਹਮਣੇ ਆਉਣਗੀਆਂ, ਬੇਅਦਬੀ ਦੇ ਸਵਾਲ ਜਾਂ ਬਾਕੀ ਦੇ ਜਿੰਨੇ ਮਾਮਲੇ ਨੇ। ਔਰ ਦੂਜੀ ਗੱਲ ਇਹ ਹੈ ਕਿ ਉੱਥੇ ਹੜ੍ਹ ਪੀੜਤਾਂ ਦੇ ਲਈ ਵੀ ਕੀ ਮਦਦ ਹੋਈ, ਸਰਕਾਰ ਨੇ ਕੀ ਕੀਤਾ, ਬਾਕੀਆਂ ਨੇ ਕੀ ਕੀਤਾ, ਇਹ ਵੀ ਬੜਾ ਮੁੱਦਾ ਰਹੂਗਾ ਕਿਉਂਕਿ ਹੜ੍ਹਾਂ ਦੇ ਚਾਂਸ ਉੱਥੇ ਕਾਫੀ। ਡਰੱਗ ਦਾ ਮੁੱਦਾ ਬਹੁਤ ਬੜਾ ਮੁੱਦੇ ਦੇ ਤੌਰ ਤੇ ਰਹੂਗਾ, ਕਿਉਂਕਿ ਕਾਰਨ ਇਹ ਹੈ ਕਿ ਜਿਹੜੇ ਇਹ ਬੰਦੇ ਨੇ ਪੰਥਕ ਧਿਰਾਂ ਦੇ ਤੌਰ ਤੇ ਉੱਥੇ ਇਹ ਉਠਾ ਰਹੇ ਨੇ ਮੁੱਦਾ ਔਰ ਉਠਾਉਂਦੇ ਰਹੇ ਕਿ ਅੰਮ੍ਰਿਤਪਾਲ ਸਿੰਘ ਨੇ ਤਾਂ ਨਸ਼ਾ ਰੋਕਣ ਦੇ ਲਈ ਉਹ ਮੇਨ ਵਹੀਰ ਚਲਾਈ ਸੀ, ਬਾਕੀ ਚੀਜ਼ਾਂ ਸੀ, ਪਰ ਸਰਕਾਰ ਨੇ ਰੋਕਤੀ। ਇਹ ਸੀ ਕਿੰਨਾ ਅਸਰ ਤਰਨਤਾਰਨ ਦੇ ਖੇਤਰ ਦੇ ਵਿੱਚ ਇਹਦਾ ਹੋਏਗਾ ਨਸ਼ੇ ਵਾਲੇ ਮਾਮਲੇ ਦਾ। ਯੁੱਧ ਨਸ਼ਿਆਂ ਖਿਲਾਫ ਵੀ ਸਰਕਾਰ ਵੀ ਕਹਿੰਦੀ ਹੈ ਸਾਡੀ ਚੱਲਦੀ ਹੈ, ਤੇ ਬਾਕੀ ਦੇ ਮਾਮਲੇ 'ਚ ਇਹ ਸਾਰੇ ਮਾਮਲਿਆਂ ਦੇ ਵਿੱਚ ਜਦੋਂ ਇੱਕ ਪੰਥਕ ਔਰਾ ਚੱਲੂਗਾ ਉਸ ਪੱਧਰ ਦਾ, ਤਾਂ congress ਪਾਰਟੀ ਨੂੰ ਤੇ ਆਮ ਆਦਮੀ ਪਾਰਟੀ ਨੂੰ ਧਰਮ ਨਿਰਪੱਖਤਾ ਦਾ ਇੱਕ ਐਂਗਲ ਲੈ ਕੇ ਕਿੰਨਾ ਕੁ ਸਾਬਤ ਕਰਨ ਪਾਉਣਗੇ ਕਿ ਇਹ ਜ਼ਿਆਦਾ ਬਿਹਤਰ ਚੀਜ਼ ਹੈ ਉਹਦੇ ਮੁਕਾਬਲੇ ਜਾਂ ਬਾਕੀ ਦੀਆਂ ਚੀਜ਼ਾਂ ਨੇ। ਇਸ ਲਈ ਜਿਹੜੇ ਮੁੱਦੇ ਕੰਕਰੀਟ ਕਈ ਵਾਰ ਚੋਣਾਂ 'ਚ ਹੁੰਦੇ ਨੇ, ਉਹ ਜ਼ਰੂਰੀ ਨਹੀਂ ਹੁੰਦੇ ਲੋਕਾਂ ਦੇ ਮੁੱਦੇ ਹੁੰਦੇ ਨੇ, ਉਹ ਹੋਰ ਮੁੱਦਿਆਂ ਤੇ ਵੀ ਚੱਲਦੀਆਂ ਨੇ ਚੀਜ਼ਾਂ, ਪਰ ਇਹਦੇ ਨਾਲ ਇੱਕ ਜਿਹੜੀ ਚੋਣ ਹੈ ਦਿਲਚਸਪ ਜ਼ਰੂਰ ਬਣ ਜਾਏਗੀ। ਇੱਕ ਪਾਸੇ ਯੂਨਾਈਟਿਡ ਪੰਥਕ ਧਿਰਾਂ, ਅਕਾਲੀ ਦਲ ਬਾਦਲ, congress, bjp ਤੇ ਆਮ ਆਦਮੀ ਪਾਰਟੀ, ਬਾਕੀ ਹੋਰ ਕੈਂਡੀਡੇਟ ਵੀ ਕਈ ਹੋਣਗੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹਦੀ ਕੰਪੇਨ ਦਾ ਮਿਜਾਜ ਜਾਂ ਬਾਕੀ ਚੀਜ਼ਾਂ, ਰਣਨੀਤੀਆਂ ਪਹਿਲਾਂ ਹੀ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਡਿਊਟੀਆਂ ਲਾ ਚੁੱਕੇ ਨੇ ਉਹ ਆਪਣੀ।
ਕਮੇਟੀਆਂ ਦੇ ਆ ਜਿਹੜਾ ਹੁਣ ਹੜ੍ਹਾਂ ਦੇ ਵਿੱਚ ਵੀ ਜਿਹੜਾ ਵੰਡ ਦਾ ਸਮਾਨ ਹੈ ਜਾਂ ਬਾਕੀ ਚੀਜ਼ਾਂ ਜਾ ਰਹੀਆਂ ਨੇ, ਇਹਦਾ ਵੀ ਧਿਆਨ ਫੋਕਸ ਇੱਕ ਲੈਵਲ ਦੇ ਉੱਤੇ ਉਹਦੇ ਤੇ ਹੁੰਦਾ ਹੀ ਹੈ ਹਮੇਸ਼ਾ ਹੀ। ਔਰ ਭਗਵੰਤ ਮਾਨ ਹੋਣੀ ਤਾਂ ਉੱਥੇ ਸਪੈਸੀਫਿਕਲੀ ਉਹਨਾਂ ਪਿੰਡਾਂ 'ਚ ਗ੍ਰਾਂਟਾਂ ਦਾ ਸਵਾਲ, ਉਹਨਾਂ ਪਿੰਡਾਂ 'ਚ 10 ਲੱਖ ਰੁਪਏ ਦਾ ਬੀਮੇ ਦੇ ਜਾਂ ਜਿਹੜੀਆਂ ਰਜਿਸਟ੍ਰੇਸ਼ਨਾਂ ਦਾ ਸਵਾਲ, ਇਹ ਸਾਰਾ ਉਦਣ ਵੀ ਭਗਵੰਤ ਮਾਨ ਦੇ ਗਏ ਤੇ ਇੱਕ ਡਰਾਮਾ ਕਰਾਇਆ ਗਿਆ। ਡਰਾਮਾ ਕੀ ਸੀ? ਸਾਹਮਣੇ ਕੁਝ ਤਖਤੀਆਂ ਦੇ ਕੇ 10 ਲੱਖ ਦੇ ਬੀਮੇ ਦਾ ਧੰਨਵਾਦ ਵਾਲੀ ਗੱਲ ਕਰਨ ਲੱਗ ਗਏ। ਭਗਵੰਤ ਮਾਨ ਕਹਿ ਰਹੇ, ਅੱਛਾ ਅੱਛਾ, ਇਹ ਧੰਨਵਾਦ ਕਰਨ ਆਏ ਨੇ, ਕੋਈ ਨਹੀਂ ਕੋਈ ਨਹੀਂ, ਧੰਨਵਾਦ ਕਰਨ ਦਿਓ, ਇਹ ਤਾਂ ਸਾਡਾ ਫਰਜ਼ ਹੈ ਜੀ, ਅਸੀਂ 10 ਲੱਖ। ਹਜੇ ਫਰਜ਼ 11 ਨਵੰਬਰ ਨੂੰ ਵੋਟਾਂ ਪੈ ਜਾਣੀਆਂ ਨੇ, ਅਜੇ ਰਜਿਸਟ੍ਰੇਸ਼ਨ ਹੀ ਹੈ, ਅਜੇ ਦਸੰਬਰ ਤੱਕ ਇਹਦੇ ਇੰਪਲੀਮੈਂਟ ਵੀ ਅਜੇ ਇਹਨੇ ਨਹੀਂ ਹੋਣਾ। ਹੁਣ ਇਹ ਤੋਂ ਫੋਟੋਆਂ ਲਾ ਕੇ ਨਾ ਕਹੋ ਅਸੀਂ ਲਾਗੂ ਕਰਤਾ, ਜਦੋਂ ਲਾਗੂ ਹੋਏਗਾ ਉਸ ਤੋਂ ਬਾਅਦ ਫੋਟੋਆਂ ਦਾ ਸਵਾਲ ਆਏਗਾ।
ਉਦੋਂ ਦੇਖਿਆ।
ਮਤਲਬ ਜਿਹੜਾ ਇੱਕ ਡਰਾਮੈਟਿਕ ਚੀਜ਼ਾਂ ਹੁੰਦੀਆਂ ਨੇ ਲੋਕਾਂ ਨੂੰ ਪ੍ਰਭਾਵਿਤ ਕਰਨ ਦੀਆਂ, ਉਹ ਸਾਰੀਆਂ ਪਾਰਟੀਆਂ ਨੇ IT cell ਵੀ ਬਣਾ ਲਏ ਨੇ, ਕੰਪੇਨ ਦੁਸ਼ਟ ਜਿਹੜੀ ਦੁਸ਼ਟ ਕੰਪੇਨ ਵੀ ਚੱਲੇਗੀ ਇੱਕ ਦੂਜੇ ਦੇ ਖਿਲਾਫ ਔਰ ਆਪੋ ਆਪਣੀਆਂ ਬਾਕੀ ਵੀ ਚੱਲਣਗੀਆਂ। ਇਹ ਹੁਣ ਤੈਅ ਕਰਨ ਆਉਣ ਵਾਲੇ ਦਿਨਾਂ ਦੇ ਵਿੱਚ ਹੋਏਗਾ ਕਿ ਕੰਪੇਨ ਦਾ ਲੈਵਲ ਮਿਆਰ ਕਿਹੋ ਜਿਹਾ ਰਹਿੰਦਾ, ਪਰ ਤਰਨ ਤਾਰਨ ਦੇ ਲੋਕ ਕਿੱਧਰ ਗੁਣਾ ਪਾਉਂਦੇ ਨੇ, ਇਹ ਬਹੁਤ ਇੰਪੋਰਟੈਂਟ ਹੋਏਗਾ।